ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਰੱਖੜੀ ਸਪੈਸ਼ਲ ਸੇਲ ਆਈ ਹੈ ਜੀ, ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟਾਂ ਦੇ ਵਿੱਚ। ਪੰਜ ਮੀਟਰ ਦਾ ਤੁਹਾਨੂੰ ਆਲ ਓਵਰ ਕੱਟ ਮਿਲੇਗਾ ਜੀ ਸੂਟ ਦਾ, cotton ਦਾ, ਤੇ ਡਿਜੀਟਲ ਪ੍ਰਿੰਟ ਨਾਲ ਮਿਲੇਗਾ, ਤੇ ਨਾਲ ਇਹਦੇ ਮਿਲੇਗਾ ਦੁਪੱਟਾ ਤੁਹਾਨੂੰ ਮਸਲੀਨ ਦਾ, ਢਾਈ ਮੀਟਰ ਦੀ ਲੈਂਥ ਵਾਲਾ ਮਸਲੀਨ ਦਾ ਦੁਪੱਟਾ ਮਿਲੇਗਾ। ਰੇਟ ਜਿਹੜਾ ਇਹਦਾ ਉਹ ਹੈਗਾ ਜੀ ਸਾਢੇ ਛੇ ਸੌ ਰੁਪਏ, ਛੇ ਸੌ ਪੰਜਾਹ ਦੇ ਵਿੱਚ ਤੁਹਾਡੇ ਜਿਹੜੇ ਸ਼ਿਪਿੰਗ ਚਾਰਜਸ ਵਿੱਚ ਐਡ ਨੇ, ਕਿਉਂਕਿ ਇਹਨਾਂ ਸ਼ਿਪਿੰਗ ਚਾਰਜਸ ਜਿਹੜੇ ਡਿਫਰੈਂਟ ਡਿਫਰੈਂਟ ਹੁੰਦੇ ਨੇ, ਇਸ ਲਈ ਉਹ ਐਕਸਟਰਾ ਨੇ ਇਹਨਾਂ ਵਿੱਚ ਐਡ ਕਰਕੇ ਮੈਂ ਕੀਤੇ ਨੇ। ਬਾਕੀ ਮੋਸਟਲੀ ਕਲੈਕਸ਼ਨਾਂ ਦੇ ਜਿਹੜੇ ਨੇ ਉਹ ਫ੍ਰੀ ਹੁੰਦੇ ਨੇ, ਪਰ ਇਹ ਜਿਹੜੀਆਂ ਕਲੈਕਸ਼ਨ ਆਈਆਂ ਨੇ ਇਹਨਾਂ ਦੇ ਸ਼ਿਪਿੰਗ ਚਾਰਜਸ ਕੁਛ ਦੇ ਹੈਗੇ ਨੇ, ਕੁਛ ਦੇ ਪੰਜਾਹ ਤੋਂ ਲੈ ਕੇ ਸੌ ਤੱਕ ਹੈਗੇ ਨੇ। ਵੱਖਰੀ ਵੱਖਰੀ ਜਗ੍ਹਾ ਦੇ ਅਕੋਰਡਿੰਗਲੀ ਜਿਹੜਾ ਇਹਨਾਂ ਦਾ ਰੇਟ ਹੈ ਸ਼ਿਪਿੰਗ ਚਾਰਜਸ ਦਾ। ਬਾਕੀ ਤੁਸੀਂ ਜਦੋਂ ਮੰਗਵਾਉਣਾ ਚਾਹੁੰਦੇ, ਵੈਸੇ ਇਹਨਾਂ ਦਾ ਜਿਹੜਾ ਰੇਟ ਹੈ ਪੰਜ ਸੌ ਸੱਤਰ ਰੁਪਏ ਆ, ਅਤੇ ਜੇਕਰ ਤੁਸੀਂ ਕਿਤੇ ਵੀ ਮੰਗਵਾਉਣਾ ਚਾਹੁੰਦੇ ਤਾਂ ਸ਼ਿਪਿੰਗ ਜਿਹੜੀ ਆ ਉਹਦੇ ਅਕੋਰਡਿੰਗਲੀ ਹੋ ਜਾਏਗੀ। ਉਹ ਤੁਸੀਂ ਮੈਨੂੰ ਔਡਰ ਕਰਨ ਤੋਂ ਪਹਿਲਾਂ ਇੱਕ ਵਾਰੀ ਕਨਫਰਮ ਕਰ ਲੈਣਾ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨ ਆਈਆਂ ਨੇ ਸਿਰਫ ਤੇ ਸਿਰਫ ਛੇ ਸੌ ਨੱਬੇ ਦੇ ਵਿੱਚ, ਡਿਜੀਟਲ cotton ਪ੍ਰਿੰਟ ਨਾਲ ਆਈਆਂ ਨੇ, ਚਿਕਨਕਾਰੀ ਬਾਟਮ ਹੈ। ਰਾਖੀ ਸਪੈਸ਼ਲ ਸੇਲ ਸੇਲ ਹੈ, ਬਾਟਮ ਐਂਡ ਟੌਪ the collection ਹੈ, ਦੁਪੱਟਾ ਇਹਨਾਂ ਵਿੱਚ ਨਹੀਂ ਹੈਗਾ। ਛੇ ਸੌ ਨੱਬੇ ਰੁਪਏ। ਰੰਗ ਇਹਨਾਂ ਵਿੱਚ ਬਾਈ ਤੋਂ ਪੱਚੀ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਪ੍ਰਿੰਟਡ ਸ਼ਰਟਾਂ ਨੇ, ਬਾਟਮ ਜਿਹੜਾ ਚਿਕਨਕਾਰੀ ਵਰਕ ਵਾਲਾ ਆਏਗਾ, ਢਾਈ ਢਾਈ ਮੀਟਰ ਦੀ ਲੈਂਥ ਨਾਲ ਆਏਗਾ। ਨਵੇਂ ਰੰਗ ਇਹਦੇ ਵਿੱਚ ਰੀਸਟਾਕ ਹੋਏ ਨੇ, ਤਾਂ ਉਹਨਾਂ ਲਈ ਸਪੈਸ਼ਲ ਮੈਂ ਕਲੈਕਸ਼ਨਾਂ ਲੈ ਕੇ ਆਈ ਹਾਂ। ਬਾਕੀ ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੈ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੂਟ ਡਿਜ਼ਾਈਨ, ਪੈਟਰਨ, ਰੰਗ ਸਾਰੇ ਅਵੇਲੇਬਲ ਨੇ। ਬਹੁਤ ਪਿਆਰੇ ਰੰਗਾਂ ਨਾਲ ਆਇਆ। ਸਿੰਪਲ ਸੋਬਰ ਦੁਪੱਟਾ ਲੈ ਕੇ ਅਸੀਂ ਬੜੀ ਵਧੀਆ ਗਰਮੀਆਂ ਵਿੱਚ ਇਹਨੂੰ ਲੁੱਕ ਦੇ ਸਕਦੇ ਹਾਂ ਸੂਟਾਂ ਨੂੰ। ਬਾਕੀ ਜਿਹੜੀਆਂ ਆਲ ਓਵਰ ਅਸੀਂ ਇੰਡੀਆ ਜਿਹੜੇ ਡਿਲੀਵਰੀ ਇਹਨਾਂ ਸੂਟਾਂ ਦੀ ਕਰਦੇ ਹਾਂ, ਅਤੇ ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਘਰ ਬੈਠੇ ਸੂਟ ਤੁਸੀਂ ਮੰਗਵਾ ਸਕਦੇ ਹੋ। ਜੋਰਜੱਟ ਚੈੱਕ ਵਿੱਚ ਆਇਆ ਜੀ, ਆਰਜੂ ਬ੍ਰਾਂਡ ਵੱਲੋਂ ਜੋਰਜੱਟ ਚੈੱਕ ਵਿੱਚ ਆਇਆ। ਰੰਗ ਕਾਫੀ ਹੈਗੇ ਨੇ ਇਹਨਾਂ ਵਿੱਚ, ਅਤੇ ਜਿਹੜੇ ਜਿਹੜੇ ਰੰਗ ਇੱਥੇ ਐਡ ਕੀਤੇ ਨੇ ਉਹਨਾਂ ਦੇ ਨਾਲ ਕੋਡ ਮੈਂਸ਼ਨ ਨੇ, ਤੁਸੀਂ ਉਹਦੇ ਅਕੋਰਡਿੰਗਲੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਤੁਹਾਨੂੰ ਕੱਪੜਾ ਮਿਲੇਗਾ ਜੀ ਪਰ ਮੀਟਰ ਦੇ ਹਿਸਾਬ ਨਾਲ, ਉਹ ਤੁਹਾਡੀ ਚੋਇਸ ਹੈ ਕਿ ਤੁਸੀਂ ਇੱਕ ਮੀਟਰ ਲੈਣਾ ਕਿ ਦੋ ਮੀਟਰ ਲੈਣਾ। ਇੱਕ ਸੌ ਵੀਹ ਰੁਪਏ ਪਰ ਮੀਟਰ ਹੈ, ਸ਼ਿਪਿੰਗ ਚਾਰਜਸ ਐਡ ਕਰਕੇ ਹੈ। ਇੱਕ ਸੌ ਵੀਹ ਰੁਪਏ ਦਾ ਇੱਕ ਮੀਟਰ ਸੂਟ ਤੁਹਾਨੂੰ ਮਿਲੇਗਾ। ਤੁਸੀਂ ਕਿੰਨੇ ਮੀਟਰ ਲੈਣਾ ਉਹ ਤੁਹਾਡੀ ਚੋਇਸ ਹੈ। ਬਾਕੀ ਰੰਗ ਜਿਹੜੇ ਹੈਗੇ ਨੇ ਇਹਨਾਂ ਵਿੱਚ ਮੈਂ ਐਡ ਕਰ ਦਿੱਤੇ ਨੇ। ਅਜੇ ਫਿਲਹਾਲ ਇਹਨਾਂ ਤੋਂ ਇਲਾਵਾ ਜਿਹੜੇ ਹੋਰ ਕੋਈ ਰੰਗ ਇਹਨਾਂ ਸੂਟਾਂ ਵਿੱਚ ਨਹੀਂ ਆਏ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.